ਤੁਸੀਂ ਵੀ ਸੋਚਦੇ ਹੋ ਕਿ ਕੁੰਭ ਰਾਸ਼ੀ ਦੀ ਔਰਤਾਂ ਖੁਸ਼ ਕਿਉਂ ਨਹੀਂ ਹੁੰਦੀਆਂ, ਕਿਉਂ ਕੁੰਭ ਰਾਸ਼ੀ ਦੀ ਔਰਤਾਂ ਦਾ ਦਿਲ ਪੜ੍ਹਨਾ ਬਹੁਤ ਮੁਸ਼ਕਲ ਹੁੰਦਾ ਹੈ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਜਿਸ ਵਿੱਚ ਤੁਸੀਂ ਜਾਣ ਜਾਵੋਗੇ ਕੁੰਭ ਰਾਸ਼ੀ ਦੀ ਔਰਤਾਂ ਦੇ 5 ਰਾਜ਼ ਜੋ ਕੁੰਭ ਰਾਸ਼ੀ ਦੀ ਔਰਤਾਂ ਨੂੰ ਖੁਸ਼ ਰੱਖਣ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ। ਇਸ ਲਈ ਵੀਡੀਓ ਨੂੰ ਪੂਰਾ ਦੇਖੋ। ਦੋਸਤੋ, ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ positive tootke ਉੱਪਰ। ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵ ਲਿਖੋ। ਕੁੰਭ ਰਾਸ਼ੀ ਦੀ ਔਰਤਾਂ ਆਪਣੀ ਬੁੱਧੀਮਤਾ, ਸੁੰਦਰਤਾ, ਆਜ਼ਾਦ ਸੁਭਾਅ ਤੇ ਨਿਡਰ ਹੁੰਦੀਆਂ ਹਨ। ਕੁੰਭ ਰਾਸ਼ੀ ਦੀ ਔਰਤਾਂ ਬਹੁਤ ਹੀ ਜ਼ਿਆਦਾ ਸੋਹਣੀਆਂ ਤੇ ਆਕਰਸ਼ਕ ਹੋਣ ਦੇ ਨਾਲ-ਨਾਲ ਸਭ ਨਾਲ ਮਿਲਣਸਾਰ ਵੀ ਹੁੰਦੀਆਂ ਹਨ। ਕੁੰਭ ਰਾਸ਼ੀ ਦੀ ਔਰਤਾਂ ਵਿੱਚ ਬਹੁਤ ਜ਼ਿਆਦਾ ਆਤਮ ਵਿਸ਼ਵਾਸ ਹੋਣ ਕਰਕੇ ਇਹ ਹਰ ਕੰਮ ਨੂੰ ਆਸਾਨੀ ਨਾਲ ਕਰ ਲੈਂਦੀਆਂ ਹਨ। ਕੁੰਭ ਰਾਸ਼ੀ ਦੀ ਔਰਤਾਂ ਦਾ ਸੁਭਾਅ ਤਾਂ ਬਹੁਤ ਦਿਆਲੂ ਹੁੰਦਾ ਹੈ, ਪਰ ਇਹਨਾਂ ਨੂੰ ਝੂਠ ਤੋਂ ਬਹੁਤ ਹੀ ਜ਼ਿਆਦਾ ਨਫ਼ਰਤ ਹੁੰਦੀ ਹੈ। ਇਸ ਲਈ ਇਹਨਾਂ ਦੇ ਅੱਗੇ ਝੂਠ ਬੋਲਣ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਇਹ ਤੁਹਾਡੇ ਝੂਠ ਨੂੰ ਜਲਦੀ ਹੀ ਫੜ ਲੈਂਦੀਆਂ ਹਨ। ਇਸ ਲਈ ਕੁੰਭ ਰਾਸ਼ੀ ਦੀ ਔਰਤ ਕਿਸੇ ਨਾਲ ਵੀ ਮਜ਼ਬੂਤ ਸੰਬੰਧ ਜਾਂ ਰਿਸ਼ਤਾ ਬਣਾਉਣ ਵਿੱਚ ਬਹੁਤ ਟਾਈਮ ਲੈਂਦੀਆਂ ਹਨ। ਦੋਸਤੋ, ਕੁੰਭ ਰਾਸ਼ੀ ਦੀ ਔਰਤਾਂ ਨੂੰ ਸਮਝਣ ਲਈ ਤੁਹਾਨੂੰ ਦਿਮਾਗ ਨਾਲੋਂ ਜ਼ਿਆਦਾ ਸਬਰ ਦੀ ਲੋੜ ਪੈਂਦੀ ਹੈ, ਕਿਉਂਕਿ ਇਹ ਹੌਲੀ-ਹੌਲੀ ਹੀ ਤੁਹਾਡੇ ਨਾਲ ਕੋਈ ਵੀ ਗੱਲ ਸ਼ੇਅਰ ਕਰਦੇ ਹਨ। ਕੁੰਭ ਰਾਸ਼ੀ ਦੀ ਔਰਤਾਂ ਸਭ ਨਾਲ ਚੰਗਾ ਬਣ ਕੇ ਰਹਿੰਦੀਆਂ ਹਨ। ਇਹਨਾਂ ਦੇ ਇਸ ਸੁਭਾਅ ਕਰਕੇ ਇਹਨਾਂ ਨੂੰ ਬਹੁਤ ਨਿਰਾਸ਼ਾ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਝੂਠੇ ਵਾਅਦੇ ਤੋਂ ਇਹ ਬਹੁਤ ਨਫ਼ਰਤ ਕਰਦੀਆਂ ਹਨ, ਜਿਸ ਨਾਲ ਇਹ ਜਲਦੀ ਕਿਸੇ ਨੂੰ ਮਾਫ਼ ਵੀ ਨਹੀਂ ਕਰਦੀਆਂ। ਜੇਕਰ ਤੁਸੀਂ ਵੀ ਕੁੰਭ ਰਾਸ਼ੀ ਵਾਲੀ ਔਰਤਾਂ ਦਾ ਦਿਲ ਜਿੱਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਗੇ ਦੱਸੀਆਂ ਗੱਲਾਂ ਦਾ ਅਮਲ ਜ਼ਰੂਰ ਕਰਨਾ ਚਾਹੀਦਾ ਹੈ। ਕੁੰਭ ਰਾਸ਼ੀ ਦੀ ਔਰਤਾਂ ਨੂੰ ਉਹ ਲੋਕ ਬਹੁਤ ਪਸੰਦ ਆਉਂਦੇ ਹਨ ਜਿਨ੍ਹਾਂ ਦਾ ਰਹਿਣ ਸਹਿਣ ਬਹੁਤ ਸਧਾਰਨ ਹੁੰਦਾ ਹੈ, ਪਰ ਦਿਖਣ ਵਿੱਚ ਇਹ ਬਹੁਤ ਅਲੱਗ ਹੁੰਦੇ ਹਨ। ਭਾਵ ਜਿਵੇਂ ਕਿ ਆਲੂ ਹਰ ਸਬਜ਼ੀ ਵਿੱਚ ਪੈ ਜਾਂਦਾ ਹੈ, ਪਰ ਸਾਗ ਕਿਸੇ ਨਾਲ ਕੋਈ ਮੇਲ ਨਹੀਂ ਕਰਦਾ, ਉਹ ਅਲੱਗ ਹੀ ਹੁੰਦਾ ਹੈ। ਉਵੇਂ ਹੀ ਕੁੰਭ ਰਾਸ਼ੀ ਦੀ ਔਰਤਾਂ ਨੂੰ ਅਲੱਗਪਨ ਬਹੁਤ ਪਸੰਦ ਹੁੰਦਾ ਹੈ। ਕੁੰਭ ਰਾਸ਼ੀ ਦੀ ਔਰਤਾਂ ਨੂੰ ਸਰਪ੍ਰਾਈਜ਼ ਤੇ ਘੁੰਮਣਾ ਫਿਰਨਾ ਬਹੁਤ ਪਸੰਦ ਹੁੰਦਾ ਹੈ। ਇਸ ਲਈ ਕੁੰਭ ਰਾਸ਼ੀ ਦੀ ਔਰਤਾਂ ਨੂੰ ਤੁਸੀਂ ਨਵੀਆਂ-ਨਵੀਆਂ ਜਗ੍ਹਾ ਤੇ ਘੁੰਮਣ ਫਿਰਨ ਲਿਜਾ ਸਕਦੇ ਹੋ, ਜਿਸ ਨਾਲ ਤੁਸੀਂ ਇਹਨਾਂ ਦਾ ਦਿਲ ਜਿੱਤ ਸਕਦੇ ਹੋ। ਕੁੰਭ ਰਾਸ਼ੀ ਦੀ ਔਰਤਾਂ ਖੁੱਲ੍ਹੇ ਵਿਚਾਰ ਵਾਲੀਆਂ ਹੁੰਦੀਆਂ ਹਨ, ਇਸ ਲਈ ਇਹਨਾਂ ਨਾਲ ਜ਼ੋਰ ਜ਼ਬਰਦਸਤੀ ਨਾਲੋਂ ਪਿਆਰ ਨਾਲ ਇਹਨਾਂ ਦਾ ਦਿਲ ਜਿੱਤ ਸਕਦੇ ਹੋ। ਕੁੰਭ ਰਾਸ਼ੀ ਦੀ ਔਰਤਾਂ ਦਾ ਸੁਭਾਅ ਵੀ ਬਹੁਤ ਜਿੱਦੀ ਹੁੰਦਾ ਹੈ, ਜਿਸ ਕਰਕੇ ਕਦੇ-ਕਦੇ ਇਹ ਆਪਣੀ ਜਿੱਦ ਤੇ ਗੁੱਸੇ ਕਰਕੇ ਆਪਣਾ ਹੀ ਨੁਕਸਾਨ ਕਰਵਾ ਲੈਂਦੀਆਂ ਹਨ। ਗੁੱਸੇ ਵਿੱਚ ਕੁਝ ਅਜਿਹੇ ਗੱਲਾਂ ਬੋਲ ਦਿੰਦੀਆਂ ਹਨ, ਜਿਸ ਨਾਲ ਇਹਨਾਂ ਦੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਹਨ, ਪਰ ਇਹ ਸਭ ਗੁੱਸੇ ਕਰਕੇ ਹੁੰਦਾ ਹੈ। ਪਰ ਇਹਨਾਂ ਦਾ ਦਿਲ ਬਹੁਤ ਸਾਫ਼ ਹੁੰਦਾ ਹੈ। ਕੁੰਭ ਰਾਸ਼ੀ ਵਾਲਿਆਂ ਦੀ ਇੱਕ ਆਪਣੀ ਹੀ ਅਲੱਗ ਦੁਨੀਆ ਹੁੰਦੀ ਹੈ। ਜਿਵੇਂ ਇਹ ਸੋਚਦੇ ਹਨ ਕਿ ਇਹ ਸਭ ਚੰਗੇ ਹੀ ਹਨ, ਪਰ ਜਦੋਂ ਕੋਈ ਮਾੜਾ ਬੰਦਾ ਇਹਨਾਂ ਦਾ ਦਿਲ ਤੋੜਦਾ ਹੈ ਤਾਂ ਇਹ ਕਿਸੇ ਤੇ ਵੀ ਯਕੀਨ ਨਹੀਂ ਕਰ ਪਾਉਂਦੇ ਤੇ ਉਸ ਬੰਦੇ ਤੋਂ ਦੂਰ ਹੀ ਰਹਿਣਾ ਪਸੰਦ ਕਰਦੇ ਹਨ। ਕੁੰਭ ਰਾਸ਼ੀ ਦੀ ਔਰਤਾਂ ਆਪਣੇ ਰਿਸ਼ਤਿਆਂ ਨੂੰ ਲੈ ਕੇ ਬਹੁਤ ਹੀ ਵਫਾਦਾਰ ਹੁੰਦੀਆਂ ਹਨ, ਜਿਸ ਕਰਕੇ ਤੁਸੀਂ ਇਹਨਾਂ ਤੇ ਅੱਖ ਬੰਦ ਕਰਕੇ ਯਕੀਨ ਕਰ ਸਕਦੇ ਹੋ। ਇਹ ਤੁਹਾਡਾ ਸਾਥ ਜੀਵਨ ਭਰ ਦਿੰਦੀਆਂ ਹਨ, ਇਸ ਲਈ ਇਹਨਾਂ ਨੂੰ ਕੋਈ ਵੀ ਉੱਦਾਂ ਯਾਦ ਕਰੇ ਨਾ ਕਰੇ, ਮੁਸੀਬਤ ਵਿੱਚ ਜ਼ਰੂਰ ਯਾਦ ਕਰਦਾ ਹੈ। ਦੋਸਤੋ, ਕੁੰਭ ਰਾਸ਼ੀ ਦੀ ਔਰਤਾਂ ਨੂੰ ਖੁਸ਼ ਕਰਨ ਲਈ ਤੁਸੀਂ ਜੋ ਹੋ ਉਵੇਂ ਹੀ ਰਹਿਣਾ ਚਾਹੀਦਾ ਹੈ ਤੇ ਆਪਣੇ ਵਿਚਾਰਾਂ ਨੂੰ ਖੁੱਲ੍ਹੇ ਰੱਖਣਾ ਚਾਹੀਦਾ ਹੈ, ਜਿਸ ਨਾਲ ਇਹ ਤੁਹਾਡੇ ਨਾਲ ਖੁਦ ਨੂੰ ਆਜ਼ਾਦ ਮਹਿਸੂਸ ਕਰਦੀਆਂ ਹਨ, ਕਿਉਂਕਿ ਕੁੰਭ ਰਾਸ਼ੀ ਦੀ ਔਰਤਾਂ ਨੂੰ ਬੰਦਸ਼ ਬਿਲਕੁਲ ਵੀ ਪਸੰਦ ਨਹੀਂ ਹੁੰਦੀ। ਉਹਨਾਂ ਨੂੰ ਮਹਿਸੂਸ ਕਰਾਓ ਕਿ ਉਹ ਤੁਹਾਡੇ ਉੱਪਰ ਯਕੀਨ ਕਰ ਸਕਦੇ ਹਨ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।